ਛੱਡ ਦਿਓ। ਮੈਨੂੰ ਕੀ ਲੋੜ ਹੈ ਹਰਾਮਕਾਰੀ? ਤੁਸੀਂ ਕਰੋ ਨਾ ਕਰੋ, ਇੱਕ ਜਨਾਨੀਆਂ ਦੋ ਦੋ ਰੱਖੋ, ਮੈਂ ਕੀ ਲੈਣਾ ਤੁਹਾਡੇ ਤੋਂ? ਇੱਕ ਬੰਦਾ ਤੁਹਾਡਾ ਨਹੀਂ ਰੱਜ ਬਣਦਾ, ਚਾਰ ਚਾਰ ਰੱਖੋ, ਫੇਸਬੁੱਕ ਤੇ ਰੱਖੋ, ਇੰਸਟਾਗ੍ਰਾਮ ਤੇ ਰੱਖੋ, ਰੀਲਾਂ ਪਾਓ, ਨਸ਼ੇ ਕਰੋ, ਜੋ ਜੀ ਕਰਦਾ, ਅੱਧੀਆਂ ਰਾਤਾਂ ਨੂੰ ਗੰਦੀਆਂ ਫਿਲਮਾਂ ਵੇਖੋ। ਪਰ ਤੁਸੀਂ ਉਹ ਕੁਝ ਖੁਆ ਲੈਣਾ ਜਿਹੜਾ ਤੁਹਾਡੇ ਲਈ ਸਵਰਗ ਚੋਂ ਲਿਖ ਕੇ ਆਇਆ। ਤੁਸੀਂ ਆਪਣੇ ਨਿਆਣੇ ਨੂੰ ਫੇਲ ਵੇਖਣਾ ਚਾਹੁੰਦੇ ਆ? ਕੋਈ ਵੀ ਮਾਂ-ਬਾਪ ਉਹ ਚਾਹੁੰਦਾ ਨਹੀਂ ਕਿ ਉਹਦਾ ਬੱਚਾ ਫੇਲ ਹੋਵੇ, ਉਹਦਾ ਬੱਚਾ ਰੋਂਦਾ ਰਵੇ। ਕੀ ਪਰਮੇਸ਼ਰ ਚਾਹੁੰਦੇ ਆ ਕਿ ਤੁਸੀਂ ਸਦਾ ਰਵੋ ਗੁਲਾਮੀ 'ਚ?
ਨਹੀਂ।
ਪਰਮੇਸ਼ਰ ਚਾਹੁੰਦੇ ਹੋਣਗੇ ਕਿ ਤੁਸੀਂ ਕਰਜ਼ੇ 'ਚ ਰਵੋ, ਤੁਸੀਂ ਫੇਲੀਅਰ 'ਚ ਰਵੋ?
ਨਹੀਂ। ਨਹੀਂ।
ਨਹੀਂ, ਨਹੀਂ, ਨਹੀਂ। ਪਰ ਗੱਲ ਕੀ ਆ ਕਿ ਜਿਨ- ਜਿਹੜਾ ਸਾਡੇ ਲਈ ਉਹਨੇ ਜੀਵਨ ਸਾਥੀ ਭੇਜਿਆ, ਅਸੀਂ ਉਹਦੇ ਨਾਲ ਹੀ ਵਫਾਦਾਰ ਨਹੀਂ, ਆਪਣੇ ਮਾਂ-ਬਾਪ ਵਫਾਦਾਰ ਨਾਲ ਨਹੀਂ, ਆਪਣੇ ਬੱਚਿਆਂ ਨਾਲ ਵਫਾਦਾਰ ਨਹੀਂ, ਆਪਣੇ ਅਗੂਏ ਨਾਲ ਵਫਾਦਾਰ ਨਹੀਂ। ਪਰਮੇਸ਼ਵਰ ਤਿਆਰ ਆ ਸਾਰਾ ਕੁਝ ਕਰਨ ਦੇ ਲਈ। ਅੱਜ ਉਹਨਾਂ ਦੀ ਜ਼ਿੰਦਗੀ 'ਚ ਮੈਂ ਰਿਜ਼ਲਟ ਇਦਾਂ ਆਉਂਦਾ ਵੇਖਿਆ ਗੋਲੀ ਤਰ੍ਹਾਂ, ਜਿਨ੍ਹਾਂ ਨੇ ਬਦਲਿਆ ਆਪਣੇ ਆਪ ਨੂੰ। ਮੈਂ ਆਪਣਾ ਬਦਲਾਵ ਕਿਉਂ ਵਾਰ-ਵਾਰ ਤੁਹਾਨੂੰ ਦੱਸਦਾ? ਚੌਦਾਂ ਉੱਨੀ ਤਿੰਨ ਦੋ ਹਜ਼ਾਰ ਚੌਦਾਂ ਨੂੰ ਜਦੋਂ ਇੱਥੇ ਮੈਨੂੰ ਬੁਲਾਵਾ ਆਇਆ ਸੀ ਤੇ ਮੈਂ ਪਹਿਲੇ ਦਿਨ ਆਪਣਾ ਬਦਲਾਵ ਕੀਤਾ ਸੀ, ਕਿਸੇ ਦਾ ਨਹੀਂ। ਅਗਰ ਮੇਰਾ ਪੁਰਾਣਾ ਗ੍ਰੰਥ ਬਾਈਬਲ ਆਇਆ ਹੋਵੇ ਤਾਂ ਮੈਨੂੰ ਦੇ ਦਿਓ ਅਗਰ।